ਸਾਬਤ ਕਰ, ਇਹ ਅੱਜ ਵੀ ਕਹੀ ਜਾਂਦਾ ਕੁੜੀ ਗਲਤ ਹੈ, ਇਹ ਸਾਬਤ ਕਰਕੇ
ਨਿਸ਼ਾਨ ਨਹੀਂ ਕੋਈ ਛੱਡਿਆ ਹੀ ਨਹੀਂ। ਸੱਜੀ ਕਾਲ ਡਿਲੀਟ ਹੈ, ਸੱਜੀ ਕਾਲ ਡਿਲੀਟ ਹੈ।
ਬਾਈ ਜੀ,
ਤੁਸੀਂ ਸਾਬਤ ਕਰ ਸਕਦੇ,
ਤੁਸੀਂ ਸਾਬਤ ਕਰ ਸਕਦੇ ਜੇ? ਇਹਨਾਂ ਨੂੰ ਸਮਾਂ ਦਿੱਤਾ ਸੀ ਅਸੀਂ 10 ਦਿਨਾਂ ਦਾ ਵੀ ਤੁਸੀਂ 10 ਦਿਨਾਂ ਦੇ ਵਿੱਚ ਕੁੜੀ ਜਿਹੜੀ ਹੈਗੀ ਹੈ ਗਲਤ ਸਾਬਤ ਕਰਕੇ ਵਿਖਾ ਦਿਓ, ਉਸ ਤੋਂ ਬਾਅਦ ਅਸੀਂ ਐਕਸ਼ਨ ਕੁੜੀਆਂ ਤੇ ਲਵਾਂਗੇ। ਇਹ ਚੋਰ ਨੇ, ਤਾਂ ਇਹ ਜੰਦਰਾ ਲਾ ਰੱਖਿਆ ਹੈ। ਚੋਰ ਨੇ, ਸਹੀ ਹੁੰਦੇ ਤਾਂ ਪੰਚਾਇਤ 'ਚ ਬੈਠਦੇ।
ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਸੱਸ ਅੰਦਰ ਬੈਠੀ ਹੋਈ। ਦੇਖੋ, ਅਸੀਂ 2 ਘੰਟਿਆਂ ਤੋਂ ਬਾਹਰ ਬਾਬਾ ਜੀ ਨਾਲ ਤੇ ਸਿੰਘਾਂ ਨਾਲ ਅਸੀਂ ਬਾਹਰ ਬੈਠੇ ਹੋਏ ਹਾਂ, ਪਰ ਉਹ ਦੇਖੋ ਅੰਦਰੋਂ ਦਰਵਾਜ਼ਾ ਲਗਾ ਕੇ ਬੈਠੇ ਹੋਏ ਸੀ।
ਕਿੰਨੇ ਚਿਰ ਦਾ ਰੌਲਾ ਹੈ? 4 ਸਾਲ ਹੋ ਗਏ ਬਾਈ।
ਘਰੋਂ ਸੋਨਾ ਵੀ ਲੈ ਗਈ ਏ, ਮੋਟਰਸਾਈਕਲ ਵੀ ਲੈ ਗਈ ਜੀ। ਆਹ ਧੱਕੇ ਨਾਲ ਸਾਰਾ ਕੁਝ ਸੋਨਾ ਚੋਰੀ ਨਾ ਕਰਕੇ ਘਰੋਂ ਧੱਕੇ ਨਾਲ ਲੈ ਗਏ, ਸਾਡੀ ਮਰਗ ਹੋ ਗਈ ਏ ਜੀ ਉਸ ਦਿਨ।
ਪ੍ਰੂਫ ਚਾਹੀਦਾ ਹੈ। ਐਵੇਂ ਕਿਸੇ ਧੀ ਭੈਣ ਤੇ ਇਲਜ਼ਾਮ ਲਾਉਣਾ ਸਭ ਤੋਂ ਵੱਡੀ ਬੇਵਕੂਫੀ ਹੈ। ਇਹਨਾਂ ਨੇ ਇਲਜ਼ਾਮ ਲਾਏ ਨੇ ਧੀ ਭੈਣ ਤੇ, ਇਹ ਸਾਬਤ ਨਹੀਂ ਕਰ ਪਾਏ। ਅਸੀਂ ਅੱਜ ਕੁੜੀ ਛੱਡਣ ਆ ਰਹੇ ਹਾਂ ਇੱਥੇ।
ਹੁਣ ਬਾਬਾ ਜੀ ਮੈਨੂੰ ਇੱਥੇ ਛੱਡ ਕੇ ਚੱਲੇ ਆ। ਜੇਕਰ ਮੇਰਾ ਸਹੁਰਾ ਪਰਿਵਾਰ ਕੋਈ ਵੀ ਮੇਰੇ ਨਾਲ ਗਲਤ ਕਰਦਾ ਹੈ ਤਾਂ ਉਹ ਜ਼ਿੰਮੇਵਾਰ ਹੋਣਗੇ ਤੇ ਬਾਬਾ ਜੀ ਇਹਦੇ ਵਿੱਚ ਕੋਈ ਜ਼ਿੰਮੇਵਾਰ ਨਹੀਂ ਹੋਣਗੇ।
ਕੀ ਗੱਲਬਾਤ ਹੋਈ ਬਾਬਾ ਜੀ, ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤੁਸੀਂ
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਬਾਬਾ ਜੀ, ਬਾਬਾ ਮੇਜਰ ਸਿੰਘ ਸੋਢੀ।
ਤੁਹਾਡੇ ਵੀ ਕਰ ਲੈਣੇ, ਤੁਹਾਡੇ ਵੀ ਕਰ ਲੈਣੇ।
ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ, ਜਥੇਦਾਰ ਸ਼ਿੰਦਰ ਸਿੰਘ ਮਾਲਵਾ ਬੈਲਟ ਜ਼ੋਨ ਸੈਕਟਰੀ। ਅੱਜ ਅਸੀਂ ਪਹੁੰਚੇ ਹਾਂ ਬਾੜੀਆਂ ਪਿੰਡ। ਅੱਜ ਤੋਂ ਕੁਝ ਦਿਨ ਪਹਿਲਾਂ, 20-25 ਦਿਨ ਪਹਿਲਾਂ ਪੰਚਾਇਤ ਹੋਈ ਸੀਗੀ। ਗੁਰਦੁਆਰਾ ਸਾਹਿਬ ਬੈਠੇ ਸੀ, ਸਰਪੰਚ ਸਾਹਿਬਾਨ, ਮੈਂਬਰ ਆਏ ਸੀ, ਪਰਿਵਾਰ ਆਇਆ ਸੀਗਾ ਗੁੜੀਆ ਦਾ ਤੇ ਉੱਪਰੋਂ ਇਹਨਾਂ ਦਾ ਹੀ ਪਰਿਵਾਰ ਆਇਆ ਸੀਗਾ, ਮੁੰਡੇ ਵਾਲੇ ਵੀ।
ਜੀ।
ਤੇ ਇਹਨਾਂ ਨੇ ਜੋ ਕਿ ਆ ਬੱਚਾ ਹੈ ਗੁੜੀਆ ਦਾ, ਤੇ ਇਹਨਾਂ ਨੇ ਇਲਜ਼ਾਮ ਮੁੰਡੇ ਵਾਲਾ ਲਾਇਆ ਸੀ ਵੀ ਕੁੜੀ ਗਲਤ ਹੈ।
ਜੀ।
ਇਹਨਾਂ ਨੂੰ ਸਮਾਂ ਦਿੱਤਾ ਸੀ ਅਸੀਂ 10 ਦਿਨਾਂ ਦਾ।
ਹਾਂਜੀ, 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 ਹਾਂਜੀ।
ਇਹਨਾਂ ਨੂੰ ਸਮਾਂ ਦਿੱਤਾ ਸੀ ਅਸੀਂ 10 ਦਿਨਾਂ ਦਾ ਵੀ ਤੁਸੀਂ 10 ਦਿਨਾਂ ਦੇ ਵਿੱਚ ਕੁੜੀ ਜਿਹੜੀ ਹੈਗੀ ਹੈ ਗਲਤ ਸਾਬਤ ਕਰਕੇ ਵਿਖਾ ਦਿਓ, ਉਸ ਤੋਂ ਬਾਅਦ ਅਸੀਂ ਐਕਸ਼ਨ ਕੁੜੀਆਂ ਤੇ ਲਵਾਂਗੇ। ਇਹਨਾਂ ਪਰਿਵਾਰ ਨੇ ਕੋਈ ਇੱਥੇ ਪਹੁੰਚੇ ਨਹੀਂ, ਕੋਈ ਪਤਾ ਨਹੀਂ ਕਿਸੇ ਦਾ ਲਿਆ। ਮੁੰਡੇ ਦਾ ਆਪਰੇਸ਼ਨ ਵੀ ਕਰਵਾਇਆ ਇਹਨਾਂ, ਇਹਦੇ ਨਾਨਕੇ ਪਰਿਵਾਰ ਨੇ।
ਜੀ।
ਸਾਰਾ ਖਰਚਾ ਉਹ ਕਰ ਰਹੇ ਨੇ। ਇਹ ਕਹਿੰਦੇ ਨੇ ਅਸੀਂ ਤਲਾਕ ਲੈਣਾ, ਕਿਸ ਗੱਲੋਂ ਲੈਣਾ ਜੀ?
ਬਾਕੀ ਇਹਨਾਂ ਇਹ ਜਦੋਂ ਆ 10 ਦਿਨ ਦਾ ਟਾਈਮ ਲੈ ਕੇ ਆਏ ਸੀਗੇ, ਕਹਿੰਦੇ ਸੀ ਵੀ 10 ਦਿਨ ਸਾਨੂੰ ਦਿਓ, ਅਸੀਂ ਕੁੜੀ ਨੂੰ ਸਾਬਤ ਗਲਤ ਕਰ ਦਾਂਗੇ। ਮੈਂ ਕਿਹਾ, ਕਰੋ ਤੁਸੀਂ, ਪ੍ਰੂਫ ਚਾਹੀਦਾ ਹੈ। ਐਵੇਂ ਕਿਸੇ ਧੀ ਭੈਣ ਤੇ ਇਲਜ਼ਾਮ ਲਾਉਣਾ ਸਭ ਤੋਂ ਵੱਡੀ ਬੇਵਕੂਫੀ ਹੈ। ਇਹਨਾਂ ਨੇ ਇਲਜ਼ਾਮ ਲਾਏ ਨੇ ਧੀ ਭੈਣ ਤੇ, ਇਹ ਸਾਬਤ ਨਹੀਂ ਕਰ ਪਾਏ। ਅਸੀਂ ਅੱਜ ਕੁੜੀ ਛੱਡਣ ਆ ਰਹੇ ਹਾਂ ਇੱਥੇ, ਅੱਜ 19 ਦਿਨ ਬਾਅਦ ਛੱਡਣ ਆ ਰਹੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਬੱਚੇ ਦਾ ਸਿਰਫ ਬੱਚੇ ਦੀ ਦੋਨਾਂ ਅੱਖਾਂ ਵਿੱਚ ਮੋਤੀਆ ਸੀਗਾ, ਬਸ ਬੱਚੇ ਦਾ ਇਲਾਜ ਨਹੀਂ ਕਰਵਾਉਂਦੇ ਸੀ। ਜਦੋਂ ਮੈਂ ਇਹਦੇ ਪਾਪਾ ਨੂੰ ਨਾਮ ਲੈਂਦੀ ਸੀ ਕਿ ਆਪਾਂ ਇਹਦੀ ਦਵਾਈ ਕਰਵਾਈਏ, ਉਹ ਨਹੀਂ, ਬਸ ਮੈਂ ਕੱਪੜੇ ਵੇਚਣੇ ਆ, ਮੈਨੂੰ ਬੱਚੇ ਨਾਲ ਕੋਈ ਮਤਲਬ ਨਹੀਂ। ਦੱਸੋ ਮੈਂ ਫਿਰ ਕੀ ਕਰਦੀ? ਦੱਸੋ, ਇਹ ਝੂਠ ਬੋਲਦਾ। ਮੇਰਾ ਪਾਪਾ ਤਾਂ ਮੈਨੂੰ ਲੈਣ ਹੀ ਨਹੀਂ ਆਇਆ, ਮੇਰਾ ਭਰਾ ਮੈਨੂੰ ਲੈਣ ਆਇਆ ਸੀ ਉਸ ਟਾਈਮ।
ਅੱਛਾ।
ਕਿਉਂ ਝੂਠ ਬੋਲਦੇ ਆ ਗੱਲ ਗੱਲ ਤੇ? ਹਰ ਗੱਲ ਤੋਂ ਇਲਜ਼ਾਮ ਲਗਾਈ ਜਾਂਦੇ ਆ।
ਕਰਦਾ ਮੈਂ ਮੀਡੀਆ ਦੇ ਅੱਗੇ ਫਰਿਆਦ ਕਰਨਾ, ਮੇਰੇ ਡੈਡੀ ਦਾ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਗਈ ਏ। ਮੇਰੇ ਬਾਬਾ ਜੀ ਘਰੇ ਰੱਖਿਆ ਹੋਇਆ ਸੀ, ਸਾਡੇ ਸਾਰਾ ਪਰਿਵਾਰ ਉਧਰ ਸੀ, ਕੱਲੀ ਇਹ ਗੁੜੀਆ ਤੇ ਰੋਸ਼ਨ ਸਿੰਘ ਹੈਗੇ ਸੀ। ਇਹਦਾ ਪਿਓ ਘਰੇ ਆ ਕੇ ਧਮਕੀਆਂ ਦਿੰਦਾ ਰਹਿੰਦਾ, ਲੜਾਈ ਵੀ ਇਹਨਾਂ ਦੀ ਪਈ ਏ। ਸਾਨੂੰ ਉਦੋਂ ਪਤਾ ਲੱਗਾ ਹੈ, ਜਦੋਂ ਇੱਥੋਂ ਮੁੰਡਾ ਗਿਆ ਭੱਜ ਕੇ, ਕਹਿੰਦਾ ਇਸ ਤਰ੍ਹਾਂ ਮੇਰੇ ਅੰਦਰ ਗਲ ਪੈਂਦੇ ਨੇ, ਜਲਦੀ ਆਓ।
ਅੱਛਾ।
ਅਸੀਂ ਆਏ ਆ, ਫਿਰ ਚੁੱਪ ਚਬਾ ਉਵੇਂ। ਦੱਸੋ, ਇਹਨਾਂ ਦੇ ਇਹ ਧਮਕੀਆਂ ਆ ਘਰੇ ਆਪ ਦਿੰਦੇ ਨੇ ਖੁਦ।
ਇਹ ਪਿੰਡ ਕਹਿੰਦਾ ਵੀ ਫਰਾਰ ਏ।
ਹੋਣਗੇ।
ਉਹ ਬੰਦਾ ਇੱਥੇ ਘਰੇ ਹੋਵੇ, ਅਸੀਂ ਸਾਰੇ ਆਸ-ਪਾਸ ਦੇ ਪਿੰਡਾਂ ਦੇ ਸੀਸੀਟੀਵੀ ਕੈਮਰੇ ਸਾਡੇ ਕੋਲ ਮੌਜੂਦਾ ਨੇ, ਅਸੀਂ ਵੀਡੀਓ ਨੇ, ਜੇ ਹੋਵੇ ਤਾਂ ਤੁਸੀਂ ਫਿਰ ਉਹ ਗੱਲ ਦੇਣੇਦਾਰ ਜੇ।
ਹਾਂਜੀ, ਹਾਂਜੀ।
ਹਾਂ ਹਾਂ, ਨਹੀਂ, ਅੱਜ ਗਿਆ ਹੈ ਨਾ, ਅੱਜ ਆ ਵੇਖੋ, ਹੁਣੇ ਝੂਠ ਬੋਲ ਰਹੇ ਨੇ, ਹੁਣੇ ਹੀ ਬੋਲ ਰਹੇ ਨੇ, ਝੂਠ ਕਹਿੰਦੇ ਨੇ ਅੱਜ ਗਿਆ ਹੈ। ਇਹ ਉਹ ਘਰੇ ਰਹਿੰਦਾ ਹੈ, ਉਹ ਘਰੇ ਰਹਿੰਦਾ, ਸਾਰਾ ਕੰਮ ਘਰੇ ਕਰਦਾ ਹੈ।
ਕਦੋਂ ਦਾ ਗਿਆ ਬਾਈ ਜੀ, ਕਦੋਂ ਦਾ ਗਿਆ ਮੁੰਡਾ?
ਉਹਨੂੰ ਅੱਜ ਤਰੀਕ ਤੇ ਗਿਆ, ਅੱਜ ਆਇਆ, ਪਰ ਸਵੇਰੇ ਤੜਕੇ ਆਇਆ ਅੱਜ।
ਹੁਣੇ ਬਚਨ ਕਰ ਰਹੇ ਸੀ, ਉਹ ਫਰਾਰ ਹੈ।
ਬਾਬਾ ਜੀ, ਇੱਕ ਕਰ ਲੈਣ ਦਿਓ ਬਾਬਾ ਜੀ।
ਗੱਲ ਤੁਸੀਂ
ਬਾਬਾ ਜੀ, ਬਚਨ ਕਰ ਲੈਣ ਦਿਓ ਤੁਸੀਂ, ਫਿਰ ਕੋਈ ਗੱਲ ਨਹੀਂ। ਅੱਜ ਆਇਆ ਵੀਰ ਸਵੇਰੇ 6 ਵਜੇ ਘਰ।
ਸਵੇਰੇ 6 ਵਜੇ ਆ ਗਿਆ?
ਹਾਂਜੀ, ਆਇਆ। ਉਦੋਂ ਬਾਅਦ ਉਹ ਤਰੀਕ ਤੋਂ ਹੁਣ ਗਿਆ ਵਾ, ਤਰੀਕ ਤੇ ਗਿਆ ਹੁਣ ਮੁੰਡਾ।
ਤਰੀਕ ਤੇ ਗਿਆ?
ਹਾਂ, ਉਹ ਮੈਂ ਨਹੀਂ ਰੱਖਣੀ, ਮੈਂ ਮਰ ਜਾਵਾਂਗਾ, ਮੈਂ ਨਹੀਂ ਰੱਖਣੀ।
ਕਿੱਥੇ ਗਏ? ਫਾਜ਼ਿਲਕਾ, ਜਲਾਲਾਬਾਦ? ਕੀ ਨਾਮ?
ਇਹ ਚੋਰ ਨੇ ਤਾਂ ਇਹ ਜੰਦਰਾ ਲਾ ਰੱਖਿਆ ਹੈ। ਚੋਰ ਨੇ, ਸਹੀ ਹੁੰਦੇ ਤਾਂ ਪੰਚਾਇਤ 'ਚ ਬੈਠਦੇ।
ਇਹ ਗੱਲ ਥੋੜਾ ਹੈਗੀ।
ਤੁਸੀਂ ਰੱਬ ਬਣ ਕੇ ਆਏ ਜੀ ਅੱਜ।
ਤੁਸੀਂ ਰੱਬ ਬਣ ਕੇ ਆ ਗਏ ਖੜੇ।
ਨਹੀਂ, ਤੁਸੀਂ ਫਿਰ ਲੜਾਈ ਕਰਨੀ ਆਏ ਜੇ ਨਾ, ਲੜਾਈ ਕਰਨੀ ਆਏ ਜੇ ਫਿਰ।
ਬਾਬਾ ਜੀ, ਇਹ
ਉਹ ਗੱਲ ਹੀ ਹੈ ਨਾ ਫਿਰ। ਲੜਾਈ ਵਾਲੇ ਪਾਸੇ ਆਏ ਨੇ, ਧੱਕਾ ਨਹੀਂ ਤਾਂ ਹੋਰ ਕੀ ਹੁੰਦਾ ਫਿਰ? ਇਹ ਧੱਕਾ ਨਹੀਂ ਹੈਗਾ, ਸ਼ਰੇਆਮ ਧੱਕਾ ਹੈ।
ਬਾਈ, ਕਿੰਨੇ ਚਿਰ ਦਾ ਰੌਲਾ ਹੈ?
4 ਸਾਲ ਹੋ ਗਏ ਬਾਈ।
ਘਰੋਂ ਸੋਨਾ ਵੀ ਲੈ ਗਈ ਏ, ਮੋਟਰਸਾਈਕਲ ਵੀ ਲੈ ਗਈ ਏ।
ਆਹ ਧੱਕੇ ਨਾਲ ਸਾਰਾ ਕੁਝ ਸੋਨਾ ਚੋਰੀ ਨਾ ਕਰਕੇ ਘਰੋਂ ਧੱਕੇ ਨਾਲ ਲੈ ਗਏ ਨੇ, ਸਾਡੀ ਮਰਗ ਹੋ ਗਈ ਹੈ ਜੀ। ਉਸ ਦਿਨ ਮਰਗ ਵਾਲੇ ਦਿਨ ਲੈ ਗਏ ਨੇ ਤੇ ਉਲਟਾ ਕੇਸ ਵੀ ਇਹਨਾਂ ਕੋਰਟ 'ਚ ਪਾਇਆ। ਅੱਜ ਕੱਲ੍ਹ ਨੂੰ ਕੁੜੀ ਇੱਥੇ ਅੰਦਰ ਮਰ ਜਾਵੇ, ਬਿਜਲੀ ਨੂੰ ਹੱਥ ਲਾਵੇ ਜਾਂ ਦਵਾਈ ਕਿਵੇਂ ਵੀ ਮਰ ਜਾਵੇ, ਕੌਣ ਉਹਦਾ ਜ਼ਿੰਮੇਵਾਰ ਹੋਵੇਗਾ ਜੀ?
ਸਾਬਤ ਕਰਕੇ ਵਿਖਾ, ਸਾਬਤ ਕਰ। ਇਹ ਅੱਜ ਵੀ ਕਹੀ ਜਾਂਦਾ ਕੁੜੀ ਗਲਤ ਹੈ, ਇਹ ਸਾਬਤ ਕਰਕੇ ਵਿਖਾ।
ਨਿਸ਼ਾਨ ਨਹੀਂ ਕੋਈ ਛੱਡਿਆ ਹੀ ਨਹੀਂ। ਸੱਜੀ ਕਾਲ ਡਿਲੀਟ, ਸੱਜੀ ਕਾਲ ਡਿਲੀਟ।
ਬਾਈ ਜੀ, ਤੁਸੀਂ ਸਾਬਤ ਕਰ ਸਕਦੇ, ਤੁਸੀਂ ਸਾਬਤ ਕਰ ਸਕਦੇ ਜੇ ਵੀ ਕੁੜੀ ਸਹੀ ਹੈ?
ਕੋਈ ਸਾਬਤ ਕਰ ਸਕਦੇ ਨੇ, ਇਹ ਸਾਬਤ ਕਰ ਸਕਦੇ ਨੇ ਵੀ ਕੁੜੀ ਸਹੀ ਏ, ਸਾਨੂੰ ਕਰਕੇ ਵਿਖਾਵਣ। ਜੇ ਕੁੜੀ ਇਹ ਸਾਬਤ ਸਹੀ ਕਰ ਦੇਣ ਹੈਗੀ ਏ, ਅਸੀਂ ਰੱਖਣ ਨੂੰ ਤਿਆਰ ਅਸੀਂ ਰੱਖਣ ਨੂੰ ਤਿਆਰ ਏ।
ਲੈਂਦੇ ਨੇ ਬਾਬੇ।
ਕੁੜੀ ਸਾਬਤ ਕਰ ਤੇ ਵਿਖਾ ਦਿਓ ਤੁਸੀਂ ਸਹੀ ਹੈ ਤਾਂ ਕਰੋ ਸਾਬਤ।
ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਸੱਸ ਅੰਦਰ ਬੈਠੀ ਹੋਈ। ਦੇਖੋ, ਅਸੀਂ 2 ਘੰਟਿਆਂ ਤੋਂ ਬਾਹਰ ਬਾਬਾ ਜੀ ਨਾਲ ਤੇ ਸਿੰਘਾਂ ਨਾਲ ਅਸੀਂ ਬਾਹਰ ਬੈਠੇ ਹੋਏ ਹਾਂ, ਪਰ ਉਹ ਦੇਖੋ ਅੰਦਰੋਂ ਦਰਵਾਜ਼ਾ ਲਗਾ ਕੇ ਬੈਠੇ ਹੋਏ ਸੀ।
ਹੁਣ ਤੁਸੀਂ ਖੋਲ੍ਹਿਆ ਜੀ?
ਹਾਂਜੀ, ਅਸੀਂ ਖੋਲ੍ਹਿਆ, ਹੁਣ ਤੋੜਿਆ ਹੈ। ਹਾਂਜੀ, ਪ੍ਰਸ਼ਾਸਨ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਸੱਚਾਈ ਬਾਬਾ ਜੀ?
ਹਾਂ, ਵਾਹਿਗੁਰੂ ਜੀ, ਅਸੀਂ ਨਾ 11 ਵਜੇ ਦੇ ਆ ਕੇ ਖੜੇ ਸੀਗੇ ਇੱਥੇ, ਤਾਲਾ ਭੈਣ ਨੇ ਖੋਲ੍ਹਿਆ। ਹੁਣ ਪ੍ਰਸ਼ਾਸਨ ਆ ਕੇ ਜਿਹੜਾ ਬੂਹਾ ਆ, ਮਾਤਾ ਜੀ ਆ ਰਹੇ ਨੇ, ਮਾਤਾ ਜੀ ਅੰਦਰੋਂ ਜਿਹੜਾ ਲਾ ਰੱਖਿਆ ਸੀਗਾ, ਜਿੰਦਰਾ ਲਾ ਰੱਖਿਆ ਸੀ ਤੇ ਨਾਲ ਰੱਸੀ ਨਾਲ ਇਹਨਾਂ ਬੰਨ੍ਹ ਰੱਖਿਆ ਸੀਗਾ। ਆਜੋ ਤੁਹਾਨੂੰ ਵਿਖਾਉਣੇ ਭੈਣ ਜੀ। ਤੇ ਪ੍ਰਸ਼ਾਸਨ ਮੌਜੂਦਾ ਆਏ ਸੀਗੇ, ਆਏ ਗਏ ਆ ਇੱਥੇ, ਉਹਨਾਂ ਨੇ ਆ ਕੇ ਜਿਹੜਾ ਇੱਥੋਂ ਆਪਣਾ ਜਿਹੜਾ ਜਿੰਦਰਾ ਖੁਲਵਾਇਆ ਹੈ। ਆਹ ਦੇਖੋ ਜੀ, ਇਹ ਰੱਸੀਆਂ ਨਾਲ ਅੰਦਰੋਂ ਬੰਨ੍ਹ ਰੱਖਿਆ ਹੈ ਇਹਨਾਂ ਨੇ ਤੇ ਆਹ ਟਾਵਲ ਲਾ ਰੱਖਿਆ ਹੈ। ਇਹ ਟਾਵਲ ਦੇ ਵਿੱਚੋਂ ਐਂ ਕਰਕੇ ਦੇਖਦੇ ਸੀਗੇ ਤੇ ਵੇਖ ਕੇ ਫਿਰ ਵੀ ਬਾਹਰੋਂ ਕੋਈ ਦਿਖੇ ਨਾ, ਬਾਹਰੋਂ ਕੋਈ ਦਿਖੇ ਨਾ। ਤੇ ਅਸੀਂ ਇੱਥੇ ਹੁਣ ਪਹੁੰਚੇ ਹਾਂ ਅੰਦਰ ਤੇ 2 ਘੰਟਿਆਂ ਤੋਂ ਵੇਟ ਕਰ ਰਹੇ ਸੀਗੇ ਇਹਨਾਂ ਦੀ।
ਕੋਈ ਗੱਲ ਨਹੀਂ।
ਅਸੀਂ ਬਾਬਾ ਜੀ ਕੁਝ ਕਰੋ ਵੀ ਭੈਣ ਨੂੰ ਛੱਡ ਕੇ ਚੱਲੋ। ਬਾਬਾ ਜੀ ਅੰਦਰ ਜਾਓ ਮਾੜੇ। ਇਹ ਭੈਣ ਜੀ ਤੁਹਾਡਾ ਸਮਾਨ ਹੈ?
ਇਹ ਭੈਣ ਜੀ ਤੁਹਾਡਾ ਕਮਰਾ ਹੈ?
ਹਾਂਜੀ।
ਅਸੀਂ ਤੁਹਾਨੂੰ ਛੱਡ ਕੇ ਜਾ ਰਹੇ ਹਾਂ ਇੱਥੇ, ਤੁਸੀਂ ਆਪਦਾ ਇੱਥੇ ਰਹਿਣਾ ਹੈ। ਤੁਸੀਂ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਨਾ, ਕੋਈ ਬੋਲਣਾ ਨਹੀਂ। ਜੇ ਤੁਹਾਡੀ ਸ਼ਿਕਾਇਤ ਆ ਗਈ ਤੇ ਅਸੀਂ ਜ਼ਿੰਮੇਵਾਰ ਤੁਸੀਂ ਹੋਵੋਗੇ ਖੁਦ, ਠੀਕ ਹੈ? ਤੁਸੀਂ ਕੁਝ ਨਹੀਂ ਕਹਿਣਾ, ਸਤਿਕਾਰ ਕਰਨਾ ਸਾਰੇ ਮਾਂ ਪਿਓ ਦਾ, ਸਾਰੇ ਮਾਂ ਪਿਓ ਦਾ ਸਤਿਕਾਰ ਕਰਨਾ, ਆਏਗਾ ਦਾ ਸਤਿਕਾਰ ਕਰਨਾ ਹੈ। ਤੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰੇ ਤੇ ਤੁਸੀਂ ਸਾਨੂੰ ਫੋਨ ਕਰਨਾ ਭੈਣ। ਠੀਕ ਹੈ ਵਾਹਿਗੁਰੂ ਜੀ।
ਸੰਤੁਸ਼ਟ ਹੋ ਜੀ ਤੁਸੀਂ ਬਾਬਿਆਂ ਜੀ ਤੋਂ?
ਹਾਂਜੀ।
ਬਾਬਾ ਜੀ ਪ੍ਰਸ਼ਾਦਾ
ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਮੇਰਾ ਘਰ ਦੁਬਾਰਾ ਵਾਪਸ ਲੌਟਾਇਆ। Thank you Baba ji, thank you.
ਹਾਂਜੀ ਬਾਬਾ ਜੀ, ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਆ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਸੀ ਜੋ ਕਿ ਬਾੜੀਆਂ ਪਿੰਡ ਦੇ ਵਿੱਚ ਭੈਣ ਨੂੰ ਛੱਡਣ, ਤੇ ਪੰਚਾਇਤ ਜਿਹੜੀ ਹੈ ਆਈ ਸੀ ਤੇ ਪੁਲਿਸ ਪ੍ਰਸ਼ਾਸਨ ਵੀ ਆਇਆ ਸੀ। ਉਹਨਾਂ ਦੇ ਅਕੋਰਡਿੰਗ ਸਾਰਾ ਕੁਝ ਜੰਦਰਾ ਵਗੈਰਾ ਜੋ ਵੀ ਤਾਲਾ ਤੁਲਾ ਤੋੜਿਆ ਹੈ, ਇਹ ਅੱਗੋਂ ਤਾਲੇ ਲਾ ਰੱਖੇ ਸੀਗੇ, ਇਹ ਭੈਣ ਨੂੰ ਅੰਦਰ ਨਹੀਂ ਜਾਣ ਦਿੰਦੇ ਸੀਗੇ। ਤੇ ਅੱਜ ਭੈਣ ਨੂੰ ਇੱਥੇ ਛੱਡ ਕੇ ਜਾ ਰਹੇ ਹਾਂ ਕਿਉਂਕਿ ਉਹਦਾ ਘਰ ਹੈ, ਛੋਟਾ ਬੱਚਾ ਹੈ, ਘਰ ਹੈ। ਤੇ ਜੇ ਹੁਣ ਇਹ ਉਹਨੂੰ ਤੰਗ ਪਰੇਸ਼ਾਨ ਕਰਨਗੇ, ਇਹ ਖੁਦ ਪਰਿਵਾਰ ਜ਼ਿੰਮੇਵਾਰ ਹੋਵੇਗਾ ਤੇ ਬਣਦੀ ਇਹਨਾਂ ਤੇ ਕਾਰਵਾਈ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ?
ਜਸਬੀਰ ਕੌਰ ਹੈ ਜੀ ਮੇਰਾ ਨਾਮ।
ਅੱਜ ਨਿਹੰਗ ਸਿੰਘ ਫੌਜਾਂ ਇੱਥੇ ਆਈਆਂ ਏ, ਤੁਹਾਡਾ ਕੋਈ ਡਿਸਪਿਊਟ ਚੱਲ ਰਿਹਾ ਸੀ, ਛੱਡ ਕੇ ਚੱਲੇ, ਕੀ ਕਹਿਣਾ ਚਾਹੋਗੇ?
ਹਾਂਜੀ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਇਹਨਾਂ ਨੇ ਮੈਨੂੰ ਮੇਰੇ ਘਰੇ ਪਹੁੰਚਾਇਆ ਏ। ਤੇ ਜੋ ਵੀ ਹੁਣ ਇਸ ਤੋਂ ਬਾਅਦ ਜੋ ਵੀ ਇਸ, ਹਾਂ, ਜਦੋਂ ਮੈਂ ਇੱਥੇ ਆਈ 11 ਵਜੇ ਦਾ ਟਾਈਮ ਸੀ, ਤਾਂ ਬਾਹਰੋਂ ਇਹਨਾਂ ਨੇ ਤਾਲੇ ਲਗਾ ਰੱਖੇ ਸੀ, ਅੰਦਰ ਪਰਿਵਾਰ ਬੈਠਾ ਹੋਇਆ ਸੀ। ਇਹਨਾਂ ਨੇ, ਮੈਂ ਤਾਲੇ ਤੋੜ ਕੇ ਅਸੀਂ ਅੰਦਰ ਚਲੇ ਗਏ। ਉਸ ਤੋਂ ਬਾਅਦ ਹੁਣ ਬਾਬਾ ਜੀ ਮੈਨੂੰ ਇੱਥੇ ਛੱਡ ਕੇ ਚੱਲੇ ਆ। ਜੇਕਰ ਮੇਰਾ ਸਹੁਰਾ ਪਰਿਵਾਰ ਕੋਈ ਵੀ ਮੇਰੇ ਨਾਲ ਗਲਤ ਕਰਦਾ ਹੈ ਤਾਂ ਉਹ ਜ਼ਿੰਮੇਵਾਰ ਹੋਣਗੇ ਤੇ ਬਾਬਾ ਜੀ ਇਹਦੇ ਵਿੱਚ ਕੋਈ ਜ਼ਿੰਮੇਵਾਰ ਨਹੀਂ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
DELHI CRIME NATIONAL NEWS, नज़र सब पर।